ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ ਡਾਕਟਰ।
ਨੇੜੇ ਪਿੰਡ ਬਾਈ?
ਨੇੜੇ ਸਹਿਣਾ, ਛੰਨਾ, ਭਦੌੜ।
Mobile number?
Mobile number ਹੈਗਾ ਬਾਹਠ ਅੱਠ ਸੌ ਪੈਂਤੀ ਉਣਹੱਤਰ ਦੋ ਸੌ ਅਠਾਰਾਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਰਹੇ, ਕਿੰਨੀ ਕੁ ਉਮਰ ਹੈ ਇਹਦੀ?
ਬਾਈ ਮੂੰਹੋਂ ਖੀਰੀ ਆ ਇਹ, ਚਾਰ ਥਾਣਾ।
ਓਕੇ। ਹੂੰ
ਅੱਜ ਇਹਦੇ ਬਾਰਾਂ ਦਿਨ ਹੋ ਗਏ ਟੀਕਾ ਲੱਗੇ ਨੂੰ। ਮਾਲਕਾਂ ਦਾ ਭਰਾ ਵਾ, ਮੇਰੇ ਕੋਲੇ ਤਾਂ ਕੱਲੀ ਹੀਟ ਛੱਡੀ ਆ ਕੇ ਘਰੇ, ਮੇਰੇ ਕੋਲੇ ਵੀਡੀਓ ਪਈ ਆ।
ਓਕੇ ਬਾਈ।
ਕੋਈ ਗੱਬਣ ਕਹਿ ਕੇ ਲੈ ਲੈ, ਕੋਈ ਗੱਬਣ ਤਾਂ ਕਾਹਦੀ ਬਾਰਾਂ ਦਿਨਾਂ ਦੀ ਯਾਰ ਬਾਈ, ਖਾਲੂ ਕੋਈ ਮੰਨੇ ਹੈ ਵੀ ਮੈਂ ਕਹਾਂ ਮੈਂ ਆਪਦੇ ਹੱਥੀਂ ਭਰਾਇਆ, ਮੈਂ ਨਹੀਂ ਟੀਕਾ ਭਰਾਇਆ।
ਹੂੰ ਸਹੀ ਹੈ ਬਾਈ।
ਕਿਹੜਾ ਮੇਰਾ ਭਰਾ ਹੁੰਦਾ ਮੈਂ ਦੱਸਦਾ ਨਾ ਹੁੰਦਾ।
ਚਲੋ ਆਏ ਆ ਵੀ ਦੱਸਿਆ ਚੰਗਾ ਕਿ ਨਹੀਂ ਵੀ ਬੰਦਾ ਵੇਟ ਕਰ ਲੈਂਦਾ, ਚੈੱਕ ਕਰਵਾ ਲੂਗਾ।
ਹਾਂ ਹਾਂ ਸਹੀ ਗੱਲ ਬਾ, ਦਸ ਬਾਰਾਂ ਦਿਨ ਵੇਟ ਹੋਰ ਕਰ ਲਈ, ਬਾਈ ਦਿਨਾਂ ਤੇ ਪਸ਼ੂ ਦਾ ਪਤਾ ਲੱਗ ਜਾਂਦਾ। ਬਾਕੀ ਮੇਨ ਗੱਲ ਮੂੰਹੋਂ ਖੀਰੀ ਆ,
ਹੂੰ ਸਹੀ ਗੱਲ ਆ। ਦੰਦੋਂ ਖੀਰੀ ਆ, ਦੰਦ ਦਿਖਾਈ ਦਿੰਦੇ ਆ, ਕੋਈ ਚੱਕਰ ਨਹੀਂਗਾ। ਲੈ
ਲੈ ਕੱਚੀ ਖੀਰੀ ਆ ਡਾਕਟਰ,
ਕਿਆ ਬਾਤ, ਜਮਾ ਖੀਰੀ। ਫੇਸ ਦੀ ਬਿਊਟੀ ਕਮਾਲ ਦੀ ਆ, ਕੱਦ ਫੁੱਲ ਆ ਜਿੰਨਾ ਕਹਿ ਦੋ, ਪਲੀ ਵੀ ਫੁੱਲ ਆ ਬਾਈ, ਤੇ ਕਲਰ ਕੁਲਰ ਬਹੁਤ ਚੰਗਾ ਕਰਮ ਵਾਲੀ।
ਪੂਰੀ ਡਬਲ ਬੈਡ ਆ ਡਾਕਟਰ, ਸਾਫ ਸੁਥਰੀ ਵਾਲੀ ਆ ਬੱਚੀ ਦੇ, ਚੌਂਕ ਚੌਂਕ ਦੇ।
ਹੂੰ ਲੰਮੀ ਦੇਖ ਕਿ ਕਿੰਨੀ ਆ ਹਨਾ, ਲੰਮੀ ਲੰਮੀ ਫੁੱਲ ਆ, ਪਿੱਛੇ ਤੋਂ ਚੌੜੀ ਚੂੜੀ ਫੁੱਲ ਆ ਬਾਈ, ਪਲੀ ਵੀ ਬਹੁਤ ਆ ਕਰਮ ਵਾਲੀ।
ਹਾਂ ਡਾਕਟਰ ਪੂਰੀ ਫੁੱਲ ਆ ਲੈ।
ਕਿਆ ਬਾਤ ਆ, ਬਰੀਡ ਇੱਕ ਨੰਬਰ ਵਾਲਾ।
ਹੂੰ ਹਾਂ ਡਾਕਟਰ ਲੈ,
ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਮਾਲ ਦਾ ਬਾਈ, ਕਿਆ ਬਾਤ ਆ।
ਇੱਕ ਤਰ੍ਹਾਂ ਦੀ ਪਾਲਸ ਕਿਵੇਂ ਮਾਰੀ ਹੁੰਦੀ ਨਾ, ਦੋਨੇ ਬੱਚੀਆਂ ਦੇ ਐ ਆ, ਦੋਨੇ ਬੱਚੀਆਂ ਦੇ ਪਾਲਸ ਮਾਰੀ ਹੁੰਦੀ ਆ।
ਹੂੰ ਸਹੀ ਗੱਲ ਆ ਬਾਈ।
ਲੈ ਤੁਰਨੀ ਤੁਰਨੀ ਦੇਖ ਲੈ, ਨਾ ਕੋਈ ਹਲਤ
ਹੂੰ ਕਿਆ ਬਾਤ ਆ ਬਾਈ, ਫੁੱਲ ਬਰੀਡ ਆ ਕਿ ਨਹੀਂ?
ਲੈ। ਹੂੰ ਡਾਕਟਰ ਐ ਕੁਝ ਵੀ ਨਹੀਂ ਕਹਿੰਦੀਆਂ ਯਾਰ, ਡਾਕਟਰ ਐ ਇੱਕ ਡਰਦੀਆਂ ਦੇਖ ਭੱਜਦੀਆਂ ਇਹ, ਉਹ ਕੁਝ ਵੀ ਨਹੀਂ ਕਹਿੰਦੀਆਂ ਦੇਖ।
ਹੂੰ ਸਹੀ ਗੱਲ। ਹੂੰ ਲੈ ਬਿਊਟੀ ਚੈੱਕ ਕਰੋ ਬਾਈ, ਕਮਾਲ ਦੀ ਆ, ਫੁੱਲ ਕੱਦ ਫੁੱਲ ਬਰੀਡ, ਮੰਨ ਕੇ ਚੱਲ ਪਲੀ ਵੀ ਬਹੁਤ ਆ ਯਾਰ ਕਰਮ ਵਾਲੀ।
ਲੈ ਖੜਨੀ ਖੁੜਨੀ ਦੇਖ। ਹੂੰ ਲੈ ਖਾਧੀ ਵੀ ਆ ਡਾਕਟਰ ਖਰਾਕ ਉਹ, ਕੱਚੀ ਖੀਰੀ ਬੱਚੀ ਆ।
ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ ਕਿ ਨਹੀਂ। ਹੁਣ ਦੰਦੋਂ ਖੀਰੀ ਹੋਈ ਆ ਹਜੇ ਕਰਮ ਵਾਲੀ, ਖੁਰਾਕ ਨਾਲ ਹੀ ਪਲੀ ਵੀ ਆ ਇਹ।
ਬਾਕੀ ਐ ਕੁਛ ਨਹੀਂ ਕਹਿੰਦੀਆਂ, ਮੇਨ ਗੱਲ ਤਾਂ ਵੱਡੀ ਐ ਹੁੰਦੀ ਲੈ, ਠੰਡੀ ਸੀਲ ਦੀ ਐ, ਕੁਛ ਨਹੀਂ ਕਹਿੰਦੀਆਂ, ਬਸ ਪੁੱਤ ਐ ਓਲੋ ਕਰਦੀਆਂ।
ਹਾਂ ਹੂੰ ਸਹੀ ਗੱਲ। ਹਾਂ ਕੋਈ ਚੱਕਰ ਨਹੀਂ, ਝੋਲੀ ਬਹੁਤ ਚੰਗੀ ਆ ਨਾ, ਚਾਰ ਥਣ।
ਹੂੰ ਝੋਲੀ ਕਿੰਨੀ ਡਾਕਟਰ? ਚਾਰ ਥਾਣਾ ਨਰਾਲੇ ਨੇ।
ਹੂੰ ਕੀ ਮੁੱਲ ਆ ਭਰਾ ਜਾਇਜ਼ ਆ ਫਿਰ?
ਇਹਦਾ ਡਾਕਟਰ ਮੁੱਲ ਛੱਬੀ ਹਜ਼ਾਰ।
ਮਾਨਤਾਨ ਹੋ ਜੂ?
ਹਾਂ ਡਾਕਟਰ ਇਹੋ ਜਿਹਾ ਬੱਚੇ ਦੇ ਮੁੱਲ ਲੋਕ ਚਾਲੀ ਵੀ ਮੰਗ ਲੈਂਦੇ, ਇਹੋ ਜਿਹੀ ਬੱਚੀਆਂ ਦੇ ਖੀਰੀਆਂ ਦੇ ਪੰਤਾਲੀ ਵੀ ਮੰਗੀ ਦਾ, ਆਪਾਂ ਛੱਬੀ ਹਜ਼ਾਰ ਮੁੱਲ ਕਰਿਆ ਡਾਕਟਰ, ਫਿਰ ਵੀ ਮਾਨ ਤਾਨ ਕਰਾਂਗੇ।
ਠੀਕ ਆ। ਹੂੰ ਜਮਾ ਜਾਇਜ਼ ਮੁੱਲ ਛੱਬੀ ਹਜ਼ਾਰ ਰੁਪਈਆ ਬਈ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹੂੰ
ਕੱਦ ਹੀ ਬਹੁਤ ਆ ਕਰਮ ਵਾਲੀ ਤਾਂ ਇੰਨੀ।
ਹਾਂ
ਲੈ ਆਹ ਕੁਛ ਭਾਲਦੀਆਂ।
ਹਾਂ ਦੇਖ ਆਹ ਚੀਜ਼ਾਂ ਭਾਲਦੀਆਂ ਇਹ, ਟੱਪਣ ਟਪਾਉਣ ਐ ਮਸਤੀ ਭਾਲਦੀਆਂ ਇਹ।
ਹੂੰ ਐ ਖੁੱਲਾ ਥਾਂ ਭਾਲਦੀਆਂ ਇਹ।
ਹਾਂ ਇਹ ਰਹਿੰਦੀਆਂ ਪੱਕੇ ਤੇ ਅੰਦਰ ਆ ਦੇਖ, ਹੜ
ਹਾਂ ਸਹੀ ਗੱਲ। ਹੂੰ ਹੂੰ ਐ ਭਾਲਦੀਆਂ ਖੁੱਲਾ ਥਾਂ, ਕੱਚਾ ਥਾਂ ਭਾਲਦੀਆਂ ਇਹ ਅਸਲ ਤਾਂ।
ਕੱਚਾ ਥਾਂ ਭਾਲਦੀਆਂ ਡਾਕਟਰ ਇਹ।
ਹੂੰ ਹੂੰ ਤੋਰਾ ਬਰੀਟ ਕੱਦ ਥਣ ਨੇੜ ਤੋਂ ਚੈੱਕ ਕਰਵਾ ਦੇ, ਦੰਦ ਦਿਖਾਈ ਦਿੱਤੇ, ਦੰਦੋਂ ਖੀਰੀ ਆ, ਬਿਊਟੀ ਇੱਕ ਨੰਬਰ ਆ।
ਹੂੰ ਹੂੰ ਬਿਊਟੀ ਇੱਕ ਨੰਬਰ ਆ ਡਾਕਟਰ। ਉਹ ਆ ਦੇਖ ਬੱਚੀ ਖੜਨੀ ਖੁੜਨੀ ਦੇਖ ਬੱਚੀ ਦੀ, ਲੈ ਦੇਖ ਐਡੀ ਕੌਣ ਦਿੰਦਾ ਬੱਚੀ ਆ ਡਾਕਟਰ, ਵੇਚਣੀ ਹੋਈ ਤਾਂ ਪੈਂਤੀ ਹਜ਼ਾਰ ਦੀ ਆਪਾਂ ਵੀ ਵੇਚ ਸਕਦੇ ਆ, ਪਰ ਦੇਖ
ਬਾਕੀ ਮੁੱਲ ਜਾਇਜ਼ ਆ, ਕੋਈ ਬਾਹਲਾ ਮੁੱਲ ਨਹੀਂ, ਖੜਨੀ ਖੁੜਨੀ ਇੱਕ ਨੰਬਰ। ਹੂੰ ਸਹੀ ਗੱਲ ਆ। ਲੈ ਕਿਆ ਬਾਤ,
ਬਾਕੀ ਮੇਨ ਗੱਲ ਤਾਂ ਹੈ ਪਿੰਡਾ ਸਾਫ਼ ਦੇਖ ਡਾਕਟਰ, ਪਤਾ ਨਹੀਂ ਕੁਦਰਤ ਵੱਲੋਂ ਦੇਖ ਦੋਨੇ ਬੱਚੀਆਂ ਦਾ ਹੀ ਆ, ਆਪਾਂ ਐਵੇਂ ਸਿਫਤ ਕਰੀਏ ਕਿਵੇਂ ਕੋਈ ਪਾਲਸ ਮਾਰੀ ਹੁੰਦੀ ਹੈ ਬੱਚੀਆਂ ਤੇ।
ਸਾਫ ਆ, ਸਹੀ ਗੱਲ ਆ। ਬਾਹਲਾ ਚਮਕ ਚਮਕ ਪੂਰੀ ਆ ਨਾ, ਐ ਨਿੱਕਰੀ ਨਿੱਕਰੀ।
ਹਾਂ ਹਾਂ ਥਣ ਦਿਖਾ ਦੇ ਡਾਕਟਰ, ਇਹ ਕੁਛ ਨਹੀਂ ਕਹਿੰਦੀ ਆਪਾਂ ਨੂੰ, ਇਹ ਡਰਦੀ ਆ ਮੈਥੋਂ ਐ।
ਹੂੰ ਕੋਈ ਚੱਕਰ ਨਹੀਂ, ਬੰਨ ਕੇ ਦਿਖਾ ਦਾਂਗੇ ਬਾਈ, ਕੋਈ ਚੱਕਰ ਨਹੀਂ। ਲੈ ਮੁੱਲ ਵੀ ਜਮਾ ਜਾਇਜ਼ ਆ, ਛੱਬੀ ਹਜ਼ਾਰ ਰੁਪਿਆ ਮੁੱਲ ਆ ਮਾਨ।
ਅਰੇ ਆਹ ਚੀਜ਼ਾਂ ਭਾਲਦੀਆਂ ਕੱਚੇ ਤੰਦ ਤੇ, ਪੱਕੇ ਤੇ ਤੜਕ ਜਾਂਦੀਆਂ।
ਹੂੰ ਬਾਹਲੀ ਪਲੀ ਵੀ ਆ ਬਾਈ, ਇੰਨੀ ਪਾਲਣੀ ਬੱਚੀ ਬਹੁਤ ਔਖੀ ਆ ਕਿ ਨਹੀਂ?
ਹਾਂ ਡਾਕਟਰ, ਬਾਕੀ ਆਇਆ ਹੁਣ ਆਪਣੇ ਕੋਲੇ ਦੇ ਕੋਈ ਪੱਠੇ ਪੁੱਠੇ ਦਾ ਹੈ ਹੀ ਨਹੀਂ, ਕੱਲੀ ਤੂੜ ਗਈ ਆ।
ਹੂੰ ਲੈ ਚਾਰ ਥਾਣ ਆ ਬਾਈ ਕੱਲਾ। ਹੂੰ ਚਾਰ ਹੀ ਥਾਣ, ਗੁਲਾਬੀ ਥਾਣ ਆ ਕੱਲਾ ਕੱਲਾ।
ਦਿਖਾ ਦੇ ਡਾਕਟਰ, ਹੁਣ ਕੁਛ ਨਹੀਂ ਸਮਾਰ ਕੇ ਕੁਛ ਨਹੀਂ ਕਹਿੰਦੀ ਇਹ।
ਹੂੰ ਦਿਖਾਤੇ ਬਈ, ਓਕੇ।
ਚਾਰ ਥਾਣਾ ਜਮੀ ਨਰਾਲੇ ਆ।
ਹਾਂ, ਬਰੀਡ ਫੁੱਲ ਆ ਗਰਮ ਵਾਲੀ ਦੇ। ਲੈ ਦੁਬਾਰੇ ਚੈੱਕ ਕਰ ਲਓ, ਚਾਰ ਥਾਣ ਨਹੀਂ ਓਕੇ ਆ ਬਈ।
ਹੂੰ ਹੂੰ ਹੁਣ ਡਰਦੀ ਆ ਜਮਾ, ਚਾਰ ਥਾਣੇ ਨਰਾਲੇ ਥਾਣਾ।
ਹੂੰ ਹੂੰ ਬਿਊਟੀ ਇੱਕ ਨੰਬਰ ਲੈ, ਫੇਸ ਫੂਸ ਚੈੱਕ ਕਰੋ, ਕਿਆ ਬਾਤ।
ਹੂੰ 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 ਦੇਖ।
ਹੂੰ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਰੀਡ ਇੱਕ ਨੰਬਰ।
ਹੂੰ
ਅੱਗੇ ਦੋ ਨੰਬਰ।
ਇਹ ਵੀ ਡਾਕਟਰ ਖੀਰੀ ਆ ਬੱਚੀ।
ਦੰਦੋਂ ਖੀਰੀ ਹੈ।
ਹਾਂ, ਫਾਰਮ ਦੀ ਮੇਰੇ ਕੋਲੇ ਵੀਡੀਓ ਪਈ ਆ ਡਾਕਟਰ, ਕੱਲ ਆਈ ਆ ਰਾਤ ਇਹ, ਖੁੱਲੀ ਛੱਡੀ ਵੀ ਸੀ, ਮੈਂ ਪਾਇਆ ਤਲਿਆਰਾ ਇਹਦੇ ਤੇ ਚੌਂਕ ਦੇਖ ਲੈ ਬੱਚੀ ਚ।
ਓਕੇ ਬਾਈ, ਠੀਕ ਹੈ ਬਾਈ। ਹੂੰ ਮੈਂ ਕਹਿੰਦਾ ਕਿਆ ਬਾਤ ਬਈ, ਜੋੜਾ ਇੱਕੋ ਜਿਹਾ ਹੀ ਆ ਨਾ ਜਮਾ।
ਹਾਂ,
ਲੈ ਬਿਊਟੀ ਚੈੱਕ ਕਰੋ, ਬੋਦੀ ਬਾਦੀ ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਫੁੱਲ ਬਰੀਡ।
ਬਾਕੀ ਕੂਨੀ ਆ ਡਾਕਟਰ, ਐ ਮੇਨ ਗੱਲ ਤਾਂ ਹੈਗੀ ਦੇਖ, ਬਾਕੀ ਐ ਲੈ ਫਿਰਦਾ ਰਿਹਾ, ਹੱਥ ਮਾਰੀ ਚੱਲ ਲੈ।
ਹੂੰ ਹੂੰ ਲੈ ਠੰਡੀ ਫੁੱਲ ਆ ਨਾ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਚਾਰ ਥਣ ਨੇੜ ਤੋਂ ਚੈੱਕ ਕਰਵਾ ਨੇ।
ਨਹੀਂ ਚਾਰ ਥਾਣਾ ਲੈ। ਹੂੰ ਹੂੰ
ਲੈ ਕਿਆ ਬਾਤ ਹੈ, ਝੋਲੀ ਬਹੁਤ ਚੰਗੀ ਹੈ ਨਾ, ਗੱਭਣ ਵਾਲੀ ਝੋਲੀ ਲੱਗੀ ਆ ਕਰਮ ਵਾਲੀ ਨੂੰ।
ਨਹੀਂ ਨਹੀਂ ਹਾਂ ਡਾਕਟਰ, ਚਾਰ ਥਾਣਾ। ਹਾਂ ਹਾਂ ਟੀਕੇ ਦੇ ਕਾਬਲ ਆ ਬੱਚੀ ਬਿਲਕੁਲ।
ਹੂੰ ਤੋਰ ਦੇ।
ਉਹਨਾਂ ਨੇ ਦੱਸਤਾ ਸੀ ਇਹਦੀ ਮਾਂ ਐਚ ਐਫ ਹੈ, ਉਹਨਾਂ ਨੇ ਲਈ ਸੀ ਬਾਈ ਕਿਸੇ ਤੋਂ ਸਵਾ ਕੁ ਲੱਖ ਦੀ।
ਹੂੰ ਹੂੰ
ਉਹ ਕਹਿੰਦੇ ਕਦੋਂ ਸੂਈ ਆ, ਉਹ ਕਹਿੰਦੇ ਸੀ ਪਤਾ ਨਹੀਂ ਟੀਕਾ ਹੋਰ ਲਗਾ ਦਿੱਤੀ ਆ ਉਹਨਾਂ ਨੇ ਬੱਚੀ।
ਓਕੇ ਓਕੇ ਠੀਕ ਆ, ਠੀਕ ਆ, ਖੋਲ ਦੇ ਬਾਈ, ਤੋਰ ਦੇ।
ਹਾਂ, ਉਹਨਾਂ ਨੇ ਕੱਲ ਮੈਨੂੰ ਦੇਤੀ ਫਾਰਮ ਚ। ਹਾਂ, ਮੂੰਹੋਂ ਖੀਰੀ ਹੈ, ਕੱਚੀ ਖੀਰੀ,
ਫੇਸ ਬੜਾ ਪਿਆਰਾ, ਮੂੰਹੋਂ ਖੀਰੀ ਆ ਬਾਈ, ਤੇ ਕੱਦ ਹੀ ਬਹੁਤ ਆ ਕਰਮ ਵਾਲੀ ਦਾ, ਪਲੀ ਵੀ ਬਹੁਤ ਆ ਕਰਮ ਵਾਲੀ, ਥੋੜਾ ਜਿਹਾ ਧੱਕਾ ਕਰਦੀ ਆ, ਜਾਨ ਵਾਲੀ ਆ ਨਾ ਬੱਚੀ।
ਜਿੰਦ ਜਾਨ ਦੇਖ ਲੈ ਅਟਕਦੀਆਂ। ਹੂੰ
ਤੋਰਾ ਬਰੀਡ ਪ੍ਰਿੰਟ ਚੈੱਕ ਕਰੋ, ਇੱਕ ਨੰਬਰ।
ਤਲਿਆਰੇ ਦੀ ਔਲ ਕਰ ਦਿੰਦਾ ਡਾਕਟਰ ਇਹ।
ਹੂੰ ਸਹੀ ਹੈ।
ਦੇਖ ਲੈ, ਤਲਿਆਰੇ ਦੀ ਔਲ ਕਰੀ ਜਾਂਦੀ ਹੈ ਲੈ ਦੇਖ।
ਲੈ ਫੇਸ ਦੀ ਬਿਊਟੀ ਕਮਾਲ ਆ ਹਨਾ, ਬੋਦੀ ਵਾਦੀ ਸਣਖ ਪੁਣਾ ਬੈਡ ਦੇ ਵਿੱਚ ਫੁੱਲ।
ਹਾਂ, ਬਿਊਟੀ ਕਮਾਲ ਆ। ਹਾਂ ਦੇ ਤਲਿਆਰੇ ਦੀ ਔਲ ਇੰਨੀ ਕਰਦੀ ਹੈ ਤੇ ਖੁੱਲੀ ਛੱਡੀ ਵੀ ਸੀ ਪਟੇ ਤੇ ਐ।
ਹੂੰ ਸਹੀ ਹੈ।
ਆ ਜਾ ਆ ਜਾ ਪੁੱਤ, ਆ ਲੈ ਲੱਭੀ ਖੜ ਜਾਂਦੀ ਹੈ, ਤਲਿਆਰੇ ਦੀ ਵਾਲੀ ਔਲ ਕਰਦੀ ਹੈ ਡਾਕਟਰ ਇਹ।
ਵੀ ਦੇਖ ਹਨਾ।
ਲੈ ਖੁੱਲੀ ਛੱਡੀ ਵੀ ਸੀ।
ਹੂੰ ਖੁੱਲੀ ਆਈ ਆ ਨਾ। ਹੂੰ ਕੀ ਮੁੱਲ ਆ ਜਾਇਜ਼ ਆ ਭਰਾ ਇਹਦਾ?
ਡਾਕਟਰ ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਈਆ ਗਾ।
ਸਤਾਰਾਂ ਹਜ਼ਾਰ, ਮਾਨਤਾਨ ਹੋ ਜੂ।
ਹਾਂ ਡਾਕਟਰ, ਕਰ ਦਾਂਗੇ।
ਠੀਕ ਹੈ, ਸਤਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜੂਗਾ। ਬਿਊਟੀ ਦੇਖੋ, ਬਿਊਟੀ ਇੱਕ ਨੰਬਰ ਆ ਨਾ।
ਹਾਂ,
ਲੈ ਆਹ ਕੁਛ ਭਾਲਦੀਆਂ ਤਾਂ।
ਆਹ ਕੁਛ ਇਹ ਭਾਲਦੀ ਵੀ ਅੱਜ ਮੈਨੂੰ ਖੁੱਲੀ ਛੱਡੇ ਇਹ।
ਹੂੰ ਕਿਆ ਬਾਤ ਹੈ। ਬਾਕੀ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ, ਮੌਕਾ ਤੇ।
ਹੂੰ ਟੀਕੇ ਦੇ ਕਾਬਲ ਆ ਡਾਕਟਰ,
ਹੂੰ ਠੀਕ ਹੈ, ਇਹਦਾ ਜਮਾ ਕਾਬਲਾ ਬਾਈ।
ਜਮਾ ਕਾਬਲ ਆ ਲੈ, ਉੱਥੇ ਹੀ ਖੜ ਜਾਂਦੀ, ਇਹਨੂੰ ਪਤਾ ਹੀ ਨਹੀਂ ਤਲਿਆਰੇ ਨਾਲ ਤੁਰਨ ਦੇ, ਖੁੱਲੀ ਛੱਡੀ ਵੀ ਸੀ ਜਮਾ।
ਲੈ
ਤੇਰੇ ਕੋਲ ਵੀਡੀਓ ਪਈ ਆ ਲੈ।
ਸਹੀ ਗੱਲ।
ਆ ਦੇ ਤਲਿਆਰੇ ਨਾਲ ਔਲ ਕਰਦੀ ਲੈ,
ਹੂੰ ਹਾਂ, ਤਲਿਆਰੇ ਦਾ ਜ਼ਰੂਰ ਮੰਨਦੀ ਆ, ਉਹ ਭਾਲਦੇ ਵੀ ਮੈਨੂੰ ਖੁੱਲੀ ਛੱਡੇ ਹਨਾ ਪਹਿਲਾਂ ਵਾਂਗੂ।
ਲੈ ਆ ਫੇਰ ਖੜ ਗਈ। ਤਲਿਆਰੇ ਦੀ ਕਰਦੇ, ਆਪਣੇ ਡਾਕਟਰ ਥਾਂ ਹੈ ਨਹੀਂ ਖੁੱਲਾ ਛੱਡਣ ਨੂੰ ਇਹਨੂੰ ਲੈ।
ਹੂੰ ਸਹੀ ਗੱਲ।
ਹੂੰ
ਮੁੱਲ ਜਮਾ ਜਾਇਜ਼, ਬੱਚੀ ਚੰਗੀ ਆ ਬਈ, ਬਹੁਤ ਪਲੀ ਵੀ ਬੱਚੀ ਆ, ਪੂਰੀ ਜਾਨ ਜਿੰਦ ਵਾਲੀ ਹੈਗੀ, ਇੱਕ ਨੰਬਰ ਬਰੀਡ ਆ।
ਹੂੰ
ਇੱਥੇ ਨਾ ਬਾਹਲੀ ਦੂਰੀ ਬਈ, ਤਿਲਕੂਗੀ ਹੈ ਨਾ।
ਇੱਥੇ ਡਾਕਟਰ ਤਿਲਕਣ ਵਾਲੀ ਹੈ ਨਾ, ਪੱਕੇ ਤੇ ਤਿਲਕ ਜਾਂਦੀਆਂ, ਤਾਂਗੋਂ ਇਹ ਖੜ ਜਾਂਦੀਆਂ।
ਹੂੰ, ਸਹੀ ਗੱਲ ਆ ਬਈ।
ਬਾਕੀ ਲੱਖ ਜਾਂਦੀ ਨਹੀਂ ਕਿਸੇ ਪਾਸੇ ਡਾਕਟਰ ਇਹ।
ਹੂੰ, ਡਰਦੀ ਆ ਹਜੇ ਇਧਰੋਂ, ਉੱਪਰ ਆ ਜਾ ਮਨ, ਉੱਪਰ ਆ ਜਾ ਕਰ।
ਡਰਦੀ ਆ ਡਾਕਟਰ, ਲੈ ਹਜੇ ਆਈ ਨਹੀਂ, ਅੰਦਰ ਹੀ ਨਹੀਂ ਆਈ। ਲੈ ਇੱਥੇ ਆਪਾਂ ਬੰਨ ਕੇ ਦਿਖਾ ਦਿੰਦੇ ਆ। ਲੈ
ਹੂੰ, ਪਲੀ ਵੀ ਦੇਖੀ ਪਿੱਛੇ ਤੋਂ ਪੜਾ ਪੜਾ ਕਿੰਨਾ ਚੰਗਾ।
ਜਿੰਦ ਜਾਨ ਦੇਖ ਲੈ ਡਾਕਟਰ ਇੱਕ ਤਰ੍ਹਾਂ ਦੀ, ਖੜਨੀ ਖੁੜਨੀ ਦੇਖ ਵੱਛੀ ਦੀ ਐ।
ਹਾਂ, ਜਾਨ ਪੂਰੀ ਆ ਬਈ। ਤੇ ਬਈ ਜੇ ਕੋਈ ਜੋੜਾ ਇਕੱਠਾ ਲਵੇ ਵਧੀਆ ਮਾਨਤਾਨ ਕਰੇਗਾ?
ਜੋੜਾ ਚੰਗਾ ਡਾਕਟਰ ਪੈਂਤੀ ਹਜ਼ਾਰ ਦਾ ਜੋੜਾ ਦੇ ਦੂੰ।
ਚੱਕ ਬਾਈ, ਪੈਂਤੀ ਹਜ਼ਾਰ ਦਾ ਜੋੜਾ ਬਾਈ ਕਹਿੰਦਾ ਦੇ ਦਿਆਂਗੇ, ਕੋਈ ਚੱਕਰ ਨਹੀਂ।
ਹਾਂ ਹਾਂ,
ਜੋੜਾ ਬਾਈ ਦੋਨੇ ਇੱਕੋ ਜਿਹੇ, ਪੂਰੀਆਂ ਪਲੀਆਂ ਵੀ ਦੰਦੋ ਖੀਰੀਆਂ, ਫੁੱਲ ਬਰੀਡ।
ਬਾਕੀ ਇਹੋ ਜਿਹਾ ਆਪਾਂ ਉਹੋ ਜਿਹਾ ਕੋਈ ਮਾਲ ਮੁੱਲ ਨਹੀਂ ਕਰਿਆ, ਮੇਰੇ ਮੁੱਲ ਵੀ ਇਹੋ ਜਿਹੇ ਹੁੰਦੇ ਆ।
ਹੂੰ, ਸਹੀ ਗੱਲ ਆ ਬਾਈ।
ਹੁਣ ਉਹ ਵੱਛੀ ਦਾ ਮੁੱਲ ਕੁਛ ਵੀ ਕਰ ਲੈ, ਜਰਸੀ ਦਾ ਆਪਾਂ ਤੀਹ ਕਰ ਲਾ, ਪੈਂਤੀ ਕਰਾ ਲਾ, ਆਪਾਂ ਕਰਿਆ ਹੀ ਉਹੋ ਜਿਹਾ।
ਹੂੰ, ਸਹੀ ਆ। ਹੂੰ, ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।